ਜੋ ਹੈ ਆਰਸੀਐਮ ਦੇ ਉੱਪਰ ਟੈਕਸ ਪੇ ਕੀਤਾ, ਪਰ ਤੁਸੀਂ ਸਾਰਿਆਂ ਨੇ ਅਸ਼ੋਰੈਂਸ ਵੀ ਦਿੱਤੀ ਹੈ ਕਿ ਹੁਣ ਦਸੰਬਰ ਦੇ ਵਿੱਚ ਸਾਰੇ ਫੋਲੋ ਕਰੋਗੇ ਇਸ ਨੂੰ। ਆ ਦੇਖੋ, ਡੈਫੀਨੇਸ਼ਨ ਮੈਂ ਦੁਬਾਰਾ ਦੱਸਦਾ। A person under the act includes any individual.
Madam, income tax में दो रिजीम है, एक न्यू टैक्स।
ਜੋ ਵੀ ਇੰਸਟੀਟਿਊਟ ਹੈ, ਸਾਰੇ ਹੀ ਕਵਰਡ ਇਸ ਦੇ ਵਿੱਚ। Nothing, nobody is exempted except the casual traders and agriculture. ਉਹਨਾਂ ਤੋਂ ਇਲਾਵਾ ਸਾਰੇ ਹੀ ਸੈਕਟਰ ਦੇ ਵਿੱਚ ਕਵਰਡ।
That means employer is responsible for that.
ਦੁਬਾਰਾ ਦੱਸੋ।
ਇਹਦੇ ਵਿੱਚ ਬੇਸਿਕਲੀ ਐਮਨੈਸਟੀ
ਮਾਈਕ ਨੇੜੇ ਲਾਓ।
तो हर आदमी मिल जाएगा।
एक हमारी वैसे स्कीम चल रही है, बिल ले आओ इनाम पाओ स्कीम।
मैडम, बहुत ज़्यादा फ्रूटफुल होगी।
चल रही है और हम इनाम भी दे रहे हैं।
थोड़ा सा पीछे होना सर।
हमारे पूरे स्टेट में प्राइजेस जा रहे हैं।
मैंने ये चीज़ मैडम, मैंने यूरोप में देखा था कि वहाँ पे जैसे हमने कोई बिल लिया, जब हम वहाँ पे एयरपोर्ट पे आए तो हमने वो बिल जमा किए तो हमको उसका 2% का यूरो हमको वापस।
भी हमने काफ़ी As of now government की स्कीम है ये जो।
मैडम, जी से हो जाएगा ना, क्योंकि कोई वो नहीं है मैडम, एक पैरेलल इकोनॉमी चलती है। 1 करोड़ का घर बनता है मैडम।
हमारी बात जो है ना, आगे जाए।
1 करोड़ का घर बनता है।
पहुंच जाएगी।
हाँ।
मैडम।
हमारा ड्यूटी है आपकी बात।
मैं वही, आपकी बात आगे
1 करोड़ का घर बनता है लोगों का, उसके बाद 60 लाख के बिल नहीं।
बिल्कुल।
हो रहा है ऐसे।
वो भी एक ऑब्लिगेशन बन जाती है, लोन लिया तो ये
मैडम, इंडस्ट्री वाला जब इंडस्ट्री और दुकानदार जाए तो कहाँ जाए कोई?
वही है ना, फिर इसीलिए इंस्पेक्शन होती है।
मैडम, इंस्पेक्शन का वो तो जब तक मैं अवेयर नहीं होऊंगा, मैं जाके बिल नहीं लूंगा, कोई क्यों बिल देगा मेरे को?
तो आज का हमारा जो पर्पस था, हमने ये स्टार्ट
ਕੈਂਪ ਲੱਗਿਆ ਇੱਥੇ ਸਰ, ਇਹਦਾ ਕੀ ਮੋਟਿਵ ਸੀ, ਕੀ ਉਦੇਸ਼ ਸੀ?
ਅੱਜ ਦੇ ਕੈਂਪ ਦਾ ਮੋਟਿਵ ਮੇਨਲੀ ਜੋ ਹੈਗਾ, ਇੱਕ ਅਵੇਅਰਨੈਸ ਕ੍ਰੀਏਟ ਕਰਨੀ। ਅੱਜ ਦੇ ਕੈਂਪ 'ਚ ਸਾਡੇ ਡਿਫਰੈਂਟ ਟ੍ਰੇਡ ਐਸੋਸੀਏਸ਼ਨਸ ਦੇ ਨੁਮਾਇੰਦੇ ਆਏ ਹੋਏ ਸੀਗੇ। ਇਸ ਤੋਂ ਇਲਾਵਾ ਐਡਵੋਕੇਟਸ, ਉਹਨਾਂ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਮੈਂਬਰਸ ਆਏ ਹੋਏ ਸੀ ਤੇ ਸੀਏ ਐਸੋਸੀਏਸ਼ਨਸ ਤੇ ਸਾਡੇ ਵਪਾਰੀ ਆਏ ਹੋਏ ਸੀਗੇ ਡਿਫਰੈਂਟ ਟ੍ਰੇਡਸ ਤੋਂ। ਤੇ ਇੱਕ ਜਿਹੜਾ ਮੇਨ ਸਾਡਾ ਅੱਜ ਦਾ ਮੋਟਿਵ ਹੈਗਾ ਕਿ ਸਾਡੇ ਇੱਕ ਅਵੇਅਰਨੈਸ ਕੈਂਪ ਇਸ ਪਰਪਸ ਲਈ ਵੀ ਅਸੀਂ ਚਲਾਇਆ ਹੈ ਕਿ ਸਾਡੇ ਰਜਿਸਟ੍ਰੇਸ਼ਨਸ ਨੂੰ ਲੈ ਕੇ ਹੈਗਾ। ਆਹ ਮਹੀਨਾ ਜਿਹੜਾ ਅਸੀਂ 10th ਫਰਵਰੀ ਤੱਕ ਮੈਕਸਿਮਮ ਰਜਿਸਟ੍ਰੇਸ਼ਨਸ, ਇਹ ਕਹਿ ਲਓ ਕਿ 100% ਰਜਿਸਟ੍ਰੇਸ਼ਨਸ ਕਰ ਲਈਆਂ ਨੇ। ਜਿੰਨੇ ਸਾਡੇ ਅਨਰਜਿਸਟਰਡ ਡੀਲਰਸ ਕੰਮ ਕਰ ਰਹੇ, ਜਿਹੜੇ ਬਿਨਾਂ ਨੰਬਰ ਲਏ ਜੀਐਸਟੀ ਦਾ ਕੰਮ ਕਰ ਰਹੇ ਆ, ਉਹਨਾਂ ਸਾਰਿਆਂ ਨੂੰ, ਜਿਨ੍ਹਾਂ ਦੀ ਰਜਿਸਟ੍ਰੇਸ਼ਨ ਬਣਦੀ ਹੈ ਤੇ ਨੈਟ 'ਚ ਆਉਂਦੇ ਆ ਜੀਐਸਟੀ ਦੇ, ਉਹਨਾਂ ਨੂੰ ਨੰਬਰ ਦੇਣਾ ਹੈ। ਤਾਂ ਉਹਦੇ ਲਈ ਅਸੀਂ ਇਹਨਾਂ ਨੂੰ ਅਵੇਅਰ ਕਰ ਰਹੇ ਸੀਗੇ ਕਿ ਤੁਸੀਂ ਕਿਉਂ ਨੰਬਰ ਲੈਣਾ ਜ਼ਰੂਰੀ ਹੈ ਤੁਹਾਡੇ ਲਈ।
ਮੈਡਮ, ਇਸ ਅਵੇਅਰਨੈਸ ਵਿੱਚ ਮਤਲਬ ਕਿਸ ਤਰ੍ਹਾਂ ਤੁਹਾਡਾ ਕੈਂਪੇਨ ਚੱਲ ਰਿਹਾ ਹੈ ਕਿ ਜਿਸ ਤਰ੍ਹਾਂ ਸ਼ਾਪ ਟੂ ਸ਼ਾਪ ਜਾ ਕੇ ਜਾਂ ਕੁਝ ਮਤਲਬ ਖਾਸ ਜਿਹੜੇ ਕਿ ਦਿਖਦੇ ਹੈ ਉਹ ਖਾਸ ਹੈ, ਜਾਂ ਕਿਸੇ ਵੀ ਜਿਹੜਾ ਵੀ ਕੋਈ ਆਪਣਾ ਬਿਜ਼ਨਸ ਕਰ ਰਿਹਾ ਉਸ ਦੇ ਰਿਲੇਟਡ ਹੈ?
ਇਹ ਜਿਵੇਂ ਵਾਰਡਸ ਸਾਡੇ ਬਣੇ ਹੋਏ ਹੈ, ਵਾਰਡ ਵਾਈਜ਼ ਟੀਮਸ ਬਣੀਆਂ ਨੇ ਸਾਡੀਆਂ, ਤੇ ਇਸ ਤੋਂ ਇਲਾਵਾ ਇੱਕ ਤਾਂ ਉਹ ਟੀਮਸ ਜਾ ਕੇ ਡੇਲੀ ਜਾਣਗੇ, ਚੈੱਕ ਕਰਨਗੇ ਕੋਈ ਵੀ ਬੰਦਾ ਬਿਨਾਂ ਨੰਬਰ ਲਏ ਕੰਮ ਕਰ ਰਿਹਾ।
ਜੀ।
ਸਾਡਾ ਕੁਛ ਜਿਹੜਾ ਸਾਡਾ ਕੰਮ ਹੋਏਗਾ ਸਾਡੀ ਟੇਬਲ 'ਤੇ ਹੀ ਹੋਏਗਾ, ਹੈ ਨਾ?
ਜੀ।
ਜਿਹੜਾ ਅਸੀਂ ਡਾਟਾ ਕਲੈਕਟ ਕਰਾਂਗੇ, ਉਹਦੇ ਅਕੋਰਡਿੰਗਲੀ ਫਿਰ ਉਹਨਾਂ ਉਹਨਾਂ ਡੀਲਰਸ ਕੋਲ ਜਾਣਗੇ ਉਹ।
ਮੈਡਮ, ਤੁਸੀਂ ਇਹਨਾਂ ਦੇ ਕੋਈ ਫਾਇਦੇ ਵੀ ਦੱਸੇ ਇਹਨਾਂ ਨੂੰ, ਜੀਐਸਟੀ ਜੋ ਲੈਂਦੇ ਆ, ਨੰਬਰ ਲੈਂਦੇ ਆ, ਇਹਨਾਂ ਦੇ ਤੁਹਾਨੂੰ ਕੀ ਫਾਇਦੇ ਜਾਂ ਕੀ ਨੁਕਸਾਨ ਹੋ ਸਕਦਾ ਜੀ ਜੇ ਨਹੀਂ ਲੈਂਦੇ ਜੇ ਇਸ ਤਰ੍ਹਾਂ ਦਾ ਵੀ?
ਨੁਕਸਾਨ ਕੋਈ ਨਹੀਂ ਹੈ ਜੀਐਸਟੀ ਨੰਬਰ ਲੈਣ ਦਾ, ਨੁਕਸਾਨ ਤਾਂ
ਮਤਲਬ
ਜਿਸ ਅਸੀਂ ਅਵੇਅਰ ਕੀਤਾ, ਕੀ ਅਵੇਅਰ ਕੀਤਾ?
ਅਵੇਅਰ ਇਹ ਕੀਤਾ ਜੀ, ਦੇਖੋ, ਕੰਪਲਾਇੰਸ ਜ਼ਰੂਰੀ ਹੈ। ਜੇ ਤੁਹਾਡੀ ਟਰਨਓਵਰ 20 ਲੱਖ ਸਰਵਿਸਿਜ਼ 'ਚ ਤੁਹਾਡੀ ਇਨਕਰੀਜ਼ ਹੈਗੀ ਹੈ, ਬਣਦੀ ਹੈ ਸਾਲ ਦੀ, ਤੁਸੀਂ ਨੰਬਰ ਕਿਉਂ ਬਿਨਾਂ ਨੰਬਰ ਲੈ ਕਿਵੇਂ ਕੰਮ ਕਰ ਰਹੇ ਹੋ? ਤਾਂ ਨੰਬਰ ਲਓ, GST number ਲਓ,
ਅਦਰਵਾਈਜ਼?
ਮੈਮ, ਜਿਸ ਤਰ੍ਹਾਂ ਕਿ
ਅਦਰਵਾਈਜ਼ ਡਿਪਾਰਟਮੈਂਟ ਐਕਸ਼ਨ ਲਏਗਾ।
ਹਾਂ, ਫਿਰ ਉਹੀ ਤੁਹਾਨੂੰ ਪੁੱਛਿਆ ਸੀ ਨਾ ਜੀ ਵੀ ਜੇ ਤਾਂ ਲੈਂਦੇ ਤਾਂ ਇਹ ਫਾਇਦਾ ਇਹਨਾਂ ਦਾ।
ਹਾਂਜੀ, ਹਾਂ, ਨਹੀਂ, ਡਿਪਾਰਟਮੈਂਟ ਡੈਫੀਨੇਟਲੀ, ਅਸੀਂ ਤਾਂ ਹੀ ਪਹਿਲਾਂ ਇੱਕ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਜੀ ਨੰਬਰ ਲਓ, ਨਹੀਂ ਲੈਂਦੇ ਫਿਰ department will take action as
ਹਾਂ, ਹਾਂਜੀ।
ma'am ਜੀ, ਜਿਸ ਤਰ੍ਹਾਂ ਕਿ ਕੱਲ੍ਹ ਦੇਖਿਆ ਗਿਆ ਸੀ, ਕੱਲ੍ਹ ਕੁਛ ਤੁਹਾਡੇ ਵਿਭਾਗ ਦੇ ਜਿਹੜੇ ਹੈ ਆਫੀਸਰਸ ਕੁਛ ਸਰਵੇ ਕਰ ਰਹੇ ਸੀ, ਉਹ ਕਿਸ ਸੰਬੰਧ ਦੇ ਵਿੱਚ ਸਰਵੇ ਕਰ ਰਹੇ ਸੀ?
per provisions of the act.
ਕਿਆ ਉਹਦੇ ਵਿੱਚ ਕੁਛ ਪਾਰਲਰਸ ਦੀ ਸ਼ੋਪ 'ਤੇ ਸਰਵੇ ਕੀਤਾ ਗਿਆ?
ਹਾਂਜੀ, ਉਹੀ ਅਨਰਜਿਸਟਰਡ ਜਿਹੜਾ ਮੈਂ ਪਹਿਲਾਂ ਵੀ ਦੱਸ ਰਹੀ ਹਾਂ ਨਾ, ਜਿੰਨੇ ਅਨਰਜਿਸਟਰਡ ਸਰਵਿਸਿਜ਼ ਵਾਲੇ ਹੈ, ਉਹ 'ਚ ਪਾਰਲਰਸ ਆ ਗਏ, ਜਿਮ ਆ ਗਏ, ਆਈਲੈਟ ਸੈਂਟਰਸ ਆ ਗਏ ਨੇ। ਉਸ ਤੋਂ ਇਲਾਵਾ ਹੋਰ ਵੀ ਜਿਹੜੇ ਟ੍ਰੇਡਸ, ਬੁਟੀਕਸ ਹੈਗੇ ਹੈ, ਈਵਨ ਕੁਛ ਸਰਵਿਸਿਜ਼ ਹੈਗੀਆਂ ਜਿਹੜੀਆਂ ਕਿ ਟੇਲਰਿੰਗ ਜੋ ਬੁਟੀਕਸ ਦਾ ਹੀ ਕੰਮ ਕਰਦੇ ਨੇ ਨਾਲ, ਇਹ ਸਾਰੀਆਂ ਸਰਵਿਸਿਜ਼ ਅਸੀਂ ਕਵਰ ਕਰ ਰਹੇ ਹਾਂ। ਰੀਅਲ ਐਸਟੇਟ ਵਾਲੇ ਹੋ ਗਏ, ਆਰਕੀਟੈਕਟਸ ਹੋ ਗਏ, ਇਹ ਸਾਰੀਆਂ ਸਰਵਿਸਿਜ਼।
ਜਿਸ ਤਰ੍ਹਾਂ ਮੈਮ ਤੁਸੀਂ ਪਾਰਲਰ ਦਾ ਦੱਸਿਆ, ਪਲੱਸ 2 ਪਾਸ ਹੁੰਦੇ ਆ ਜੋ ਵੀ ਹੈ ਤੇ ਹਾਂਜੀ, ਤੇ ਇਹ ਜਿਮ ਵਗੈਰਾ ਹੋ ਗਿਆ, ਤੇ ਇਹ ਕਿਸ ਤਰ੍ਹਾਂ ਲੈ ਸਕਦੇ, ਕੀ ਵਿਧੀ ਹੈ ਜੀ?
ਜਿਮ ਵਗੈਰਾ।
ਕੋਈ ਸਰਲ ਵਿਧੀ ਹੈ ਜਾਂ ਬੜੀ ਡਿਫੀਕਲਟ ਹੈ ਜੀਐਸਟੀ ਨੰਬਰ ਲੈਣੇ?
ਨਹੀਂ, ਬਿਲਕੁਲ ਸਰਲ ਵਿਧੀ ਹੈ। ਸਾਡੇ ਆਫਿਸਰਸ ਨਾਲ ਅਸਿਸਟ ਕਰਨਗੇ ਜਿੱਥੇ ਨੰਬਰ ਲੈਣੇ ਹੈ ਕੋਈ ਵੀ। ਤਾਂ ਹੀ ਅੱਜ ਅਸੀਂ ਸਾਰਿਆਂ ਨੂੰ ਬੁਲਾ ਕੇ ਕਹਿ ਰਹੇ ਹਾਂ ਨਾ, ਜਿੱਥੇ ਤੁਹਾਨੂੰ ਕੋਈ ਕਨਫਿਊਜ਼ਨ ਹੋ ਰਿਹਾ, ਕੁਝ ਨਹੀਂ ਸਮਝ ਆ ਰਿਹਾ, ਤੁਹਾਡਾ department will help you.
ਮਤਲਬ ਆਨਲਾਈਨ ਵੀ ਲੈ ਸਕਦੇ ਹੈ ਜੀ?
ਆਨਲਾਈਨ ਹੀ ਲੈਣਾ ਹੈ, ਹਾਂ, ਆਫਲਾਈਨ ਨਹੀਂ ਹੈ, ਆਨਲਾਈਨ ਹੀ ਨੰਬਰ ਲੈਣੇ।
ਮੈਮ, ਜਿਸ ਤਰ੍ਹਾਂ ਕਿ ਕਈ ਵਪਾਰੀ ਆ, ਹਜੇ ਵੀ ਉਹ ਕਨਫਿਊਜ਼ ਹੁੰਦੇ ਨੇ ਵੀ ਇੱਕ ਜੀਐਸਟੀ ਨੰਬਰ ਹੁੰਦਾ, ਇੱਕ ਕੰਪੋਜੀਸ਼ਨ ਨੰਬਰ ਹੁੰਦਾ, ਉਹਦੇ ਵਿੱਚ ਕੀ ਡਿਫਰੈਂਟ ਹੁੰਦਾ ਮੈਮ? ਉਹ ਤੁਸੀਂ ਵਿਸਤਾਰ ਸਹਿਤ ਦੱਸ ਦਿਓ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ।
ਕੰਪੋਜੀਸ਼ਨ ਜੀ ਟਰਨਓਵਰ ਦੇ ਹਿਸਾਬ ਨਾਲ ਹੀ ਹੈ, ਹੈ ਨਾ? ਤੇ ਜਿਨ੍ਹਾਂ ਦਾ ਕੰਮ ਜੀਐਸਟੀ ਦੀ ਟਰਨਓਵਰ ਤੋਂ ਘੱਟ ਹੈਗਾ, ਕੰਪੋਜੀਸ਼ਨ 'ਚ ਬਸ ਇਹ ਹੁੰਦਾ ਕਿ ਨਾ ਉਹ ਇੰਟਰਸਟੇਟ ਸੇਲ ਪਰਚੇਜ਼ ਨਹੀਂ ਕਰ ਸਕਦੇ ਨੇ ਤੇ ਉਹ ਲੋਕਲੀ ਲੋਕਲ, ਤੇ ਉਹਨਾਂ ਨੇ ਕੁਆਟਰਲੀ ਇੱਕ ਰਿਟਰਨ ਭਰਨੀ ਹੁੰਦੀ ਹੈ, ਇੱਕ ਫਿਕਸਡ ਅਮਾਊਂਟ।
ਇਸ ਤਰ੍ਹਾਂ ਦੇ ਕੈਂਪ ਹੋਰ ਵੀ ਲਗਾਉਣ ਦੀ ਸੰਭਾਵਨਾ ਹੈ ਜਾਂ ਕੀ ਤੁਸੀਂ ਇਹ ਕੀਤਾ ਵੀ ਕਿੰਨੇ ਚਿਰ ਮਗਰੋਂ ਐਸਾ ਕੈਂਪ ਲਗਾਉਣਾ ਚਾਹੀਦਾ ਹੈ?
ਹਾਂ, ਸਾਡਾ ਪਰਪਸ ਹੈਗਾ ਕਿ ਜ਼ਿਆਦਾ ਤੋਂ ਜ਼ਿਆਦਾ ਵਪਾਰੀ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਬਣਦੀ ਹੈ ਤੇ ਨਹੀਂ ਉਹਨਾਂ ਨੇ ਨੰਬਰ ਲਿਆ ਹੋਇਆ, ਉਹ ਨੰਬਰ ਲੈਣ। ਉਹਦੇ ਲਈ ਅਸੀਂ ਹਰ ਪੋਸੀਬਲ ਕੋਸ਼ਿਸ਼ ਕਰਾਂਗੇ।
ਅਵੇਅਰ ਵੀ ਕਰਾਂਗੇ ਤੇ ਕੈਂਪਸ ਵੀ ਲਗਾਵਾਂਗੇ, ਆਫਿਸ 'ਚ ਵੀ ਮੀਟਿੰਗਸ ਕਰ
ਮੈਮ, ਇਹਦਾ ਸਮਾਂ ਵੀ ਨਿਰਧਾਰਿਤ ਕੀਤਾ ਗਿਆ, ਕੋਈ ਆਖਰੀ ਡੇਟ ਕੋਈ ਕਦ ਤੱਕ?
ਹਾਂਜੀ, 10th ਫਰਵਰੀ ਤੱਕ ਸਾਡੀ ਇਹ ਮੁਹਿੰਮ।